ਰੁਖ ਕਰਦੇ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਵਿਖੇ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਗਿਆ ਹੈ। ਚੀਫ ਮਿਨਿਸਟਰ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਜਾਣਕਾਰੀ ਸਾਂਝੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਫੈਸਲੇ ਦਾ ਵਿਰੋਧ ਜਤਾਇਆ ਸੀ, ਤਾਂ ਉੱਥੇ ਹੀ ਗੱਲਬਾਤ ਹੁਣ ਸਾਂਝੀ ਕੀਤੀ ਗਈ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਸੰਗਤ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕੋਈ ਹੋਰ ਵਿਵਾਦਾਂ ਦੇ ਵਿੱਚ ਪਏ। ਸੋ ਚੀਫ ਮਿਨਿਸਟਰ ਮਾਨ ਕਹਿੰਦੇ ਨੇ ਕਿ ਸਿੱਖ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ। ਸੋ ਫਤਿਹਗੜ੍ਹ ਸਾਹਿਬ ਵਿਖੇ ਮਾਤਮੀ ਬਿਗਲ ਵਜਾਉਣ ਦਾ ਜੋ ਫੈਸਲਾ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਲਿਆ ਸੀ, ਤਾਂ ਉਸ ਨੂੰ ਹੁਣ ਵਾਪਸ ਲੈ ਲਿਆ ਗਿਆ। Social media handle account X ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਐਸਜੀਪੀਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਫੈਸਲੇ ਦਾ ਜਿੱਥੇ ਵਿਰੋਧ ਜਤਾਇਆ ਸੀ, ਬੀਤੇ ਦਿਨੀ ਵਿਰੋਧਤਾ ਜਤਾਈ ਗਈ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੁਆਰਾ, ਤਾਂ ਉਸ ਤੋਂ ਬਾਅਦ ਐਕਸ ਤੇ ਜਾਣਕਾਰੀ ਸਾਂਝੀ ਕੀਤੀ ਗਈ ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਦੁਆਰਾ। ਸੋ ਤੁਹਾਨੂੰ ਦੱਸ ਦਈਏ ਕਿ ਟਵੀਟ ਕਰਕੇ ਚੀਫ ਮਿਨਿਸਟਰ ਮਾਨ ਲਿਖਦੇ ਆ ਕਿ ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਸੰਗਤ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਪੈਣ। ਇਸ ਦੇ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ। ਸੋ ਚੀਫ ਮਿਨਿਸਟਰ ਮਾਨ ਨੇ ਐਕਸ ਸੋਸ਼ਲ ਮੀਡੀਆ ਹੈਂਡਲ ਤੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀ ਸੰਗਤ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕੋਈ ਹੋਰ ਵਾਦ ਵਿਵਾਦ ਦੇ ਵਿੱਚ ਪੈਣ। ਤਾਂ ਉਹਨਾਂ ਨੇ ਕਿਹਾ ਕਿ ਹੁਣ ਇਹ ਫੈਸਲਾ ਵਾਪਸ ਲਿਆ ਜਾਂਦਾ, ਜੋ ਕਿ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਦਾ ਫੈਸਲਾ ਜੋ ਲਿਆ ਗਿਆ ਸੀ, ਉਸ ਨੂੰ ਵਾਪਸ ਲਿਆ ਜਾਂਦਾ ਹੈ ਪੰਜਾਬ ਸਰਕਾਰ ਦੁਆਰਾ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਤੇ ਦਿਨੀ ਇਸ ਫੈਸਲੇ ਦਾ ਜਿੱਥੇ ਵਿਰੋਧ ਕੀਤਾ ਸੀ, ਤਾਂ ਉੱਥੇ ਉਹਨਾਂ ਨੇ ਤਰਕ ਦਿੱਤਾ ਸੀ ਕਿ ਖਾਲਸਾ ਹਮੇਸ਼ਾ ਹੀ, ਸਿੱਖ ਕੌਮ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੀ ਹੈ, ਕਦੇ ਵੀ ਅਜਿਹਾ ਨਹੀਂ ਹੋਇਆ ਕਿ ਕਿਤੇ ਮਾਤਮ ਦਾ ਮਾਹੌਲ ਹੋਏ, ਤਾਂ ਫਿਰ ਮਾਤਮ ਬਿਗਲ ਵਜਾਉਣਾ ਗੁਰਮਤਿ ਸਿਧਾਂਤਾਂ ਦੇ ਬਿਲਕੁਲ ਉਲਟ ਹੈ, ਇਸ ਨੂੰ ਵਾਪਸ ਲਿਆ ਜਾਵੇ। ਤਾਂ ਹੁਣ ਚੀਫ ਮਿਨਿਸਟਰ ਮਾਨ ਨੇ ਇਸ ਨੂੰ ਵਾਪਸ ਲੈਣ ਦਾ ਜਿਹੜਾ ਹੈ ਉਹ ਫੈਸਲਾ ਲਿਆ। Social media handle account X ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਟਵੀਟ ਦੇ ਜ਼ਰੀਏ। ਟਵੀਟ ਦੇ ਜ਼ਰੀਏ ਹੀ ਪਹਿਲਾਂ ਇਹ ਜਾਣਕਾਰੀ ਦਿੱਤੀ ਗਈ ਸੀ ਬਿਗਲ ਵਜਾਉਣ ਦੇ ਫੈਸਲੇ ਦੀ, ਤਾਂ ਹੁਣ ਵਾਪਸ ਲਿਆ ਗਿਆ। ਤਾਂ ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਮੈਂਬਰ ਨੇ ਸਾਡੇ ਨਾਲ ਜੁੜੇ ਨੇ। ਗਰੇਵਾਲ ਸਾਹਿਬ, ਜ਼ੀ ਮੀਡੀਆ ਤੇ ਸਵਾਗਤ ਹੈ ਜੀ ਤੁਹਾਡਾ। ਤੇ ਫੈਸਲਾ ਵਾਪਸ ਲੈ ਲਿਆ ਗਿਆ ਪੰਜਾਬ ਸਰਕਾਰ ਦੁਆਰਾ ਮਾਤਮੀ ਬਿਗਲ ਵਜਾਉਣ ਦਾ, ਜੋ ਕਿ ਨਿਖੇਧੀ ਵੀ, ਨਿੰਦਿਆ ਵੀ ਕੀਤੀ ਜਾ ਰਹੀ ਸੀ, ਵਿਰੋਧਤਾ ਜਤਾਈ ਜਾ ਰਹੀ ਸੀ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਚੰਗਾ ਕੰਮ ਆ ਉਹਨੂੰ ਚੰਗਾ ਹੀ ਕਹਾਂਗੇ। ਸੋ ਅਸੀਂ ਸਵਾਗਤ ਕਰਦੇ ਹਾਂ। ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਵਾ ਉਹ ਸਭ ਧਰਮਾਂ ਦੇ ਜਿਹੜੇ ਦਿਨ ਮਨਾਉਂਦੀਆਂ ਤੇ ਖਾਸ ਤੌਰ ਤੇ ਜਿਹੜਾ ਸਿੱਖਾਂ ਦਾ ਇਹ ਸ਼ਹਾਦਤ ਦਾ ਹਫ਼ਤਾ ਵਾ, ਇਸ ਵਿੱਚ ਤਾਂ ਸਾਰੇ ਹੀ ਸ਼ਾਮਲ ਹੁੰਦੇ ਆ, ਚਾਹੇ ਹਿੰਦੂ ਆ, ਮੁਸਲਮਾਨ ਆ, ਸਭ। ਸੋ ਚੰਗੀ ਗੱਲ ਸੀਗੀ ਕਿਉਂਕਿ ਇਹ ਜਿਹੜੀ ਸਾਡੀ ਰਵਾਇਤ ਦੇ ਮੁਤਾਬਕ ਮਾਤਮ ਬਿਗਲ ਦਾ ਸ਼ਬਦ ਜਿਹੜਾ ਵਾ ਉਹ ਢੁਕਵਾਂ ਨਹੀਂ ਸੀਗਾ। ਸੋ ਬੜੀ ਚੰਗੀ ਗੱਲ ਕੀਤੀ ਹੈ ਕਿ ਉਹਨਾਂ ਨੇ ਇਸ ਗੱਲ ਨੂੰ ਸੁਧਾਰ ਲਿਆ। ਸੋ ਅਸੀਂ ਤਾਂ ਫਿਰ ਵੀ ਸਵਾਗਤ ਕਰਾਂਗੇ ਕਿ ਚੰਗਾ ਕੀਤਾ ਵਾ ਤੇ ਆਓ ਸਾਰੇ ਰਲ ਕੇ ਆਪਾਂ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਆ ਉਹਨੂੰ ਨਤਮਸਤਕ ਕਰੀਏ ਹੋਈ।
ਸੋ ਗਰੇਵਾਲ ਸਾਹਿਬ, ਬੀਤੇ ਦਿਨੀ ਧਾਮੀ ਸਾਹਿਬ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਸੀ ਕਿ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਿਹਾ, ਭਾਵੇਂ ਕਿੰਨੀਆਂ ਕੁ ਆਪਦਾਵਾਂ ਆਈਆਂ ਨੇ ਖਾਲਸੇ ਤੇ, ਲੇਕਿਨ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਬਤੌਰ ਐਸਜੀਪੀਸੀ ਮੈਂਬਰ ਕਿ ਅਜਿਹਾ ਹੋਰ ਕੋਈ ਮਤਲਬ ਕਿ ਨਾ ਅਜਿਹੇ ਸ਼ਬਦਾਂ ਦਾ ਇਸਤੇਮਾਲ ਕਰੇ, ਹਾਲਾਂਕਿ ਗੁਰਮਤਿ ਸਿਧਾਂਤਾਂ ਦਾ ਜ਼ਿਕਰ ਕੀਤਾ ਐਸਜੀਪੀਸੀ ਨੇ?
ਤੇ ਦੇਖੋ, ਅਸੀਂ ਤਾਂ ਇੱਕ ਅਪੀਲ ਕੀਤੀ ਸੀ ਕਿ ਜਿਹੜੇ ਇਹ ਸ਼ਬਦ ਆ, ਉਹ ਸ਼ਬਦ ਜਿਹੜੇ ਆ ਸਿੱਖ ਰਵਾਇਤਾਂ ਦੇ ਨਾਲ ਅਨੁਕੂਲ ਨਹੀਂ ਹੈ। ਸੋ ਬੜੀ ਚੰਗੀ ਗੱਲ ਆ, ਅਸੀਂ ਸਮਝਦੇ ਹਾਂ ਕਿ ਕੱਲ੍ਹ ਹੀ ਇਸ ਗੱਲ ਦੀ ਚਰਚਾ ਹੋਈ ਸੀ ਤੇ ਅੱਜ ਉਹਨਾਂ ਨੇ ਵਾਪਸ ਲੈ ਲਿਆ। ਬੜੀ ਅੱਛਾ ਕਦਮ ਹੈ। ਮੈਂ ਇਹਨੂੰ ਕਿਤੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਜਿੱਤ ਜਾਂ ਕੋਈ ਉਹਦੀ ਨਹੀਂ ਕਰਾਂਗਾ। ਇਹ ਇੱਕ ਚੰਗਾ ਕੰਮ ਆ, ਉਹਨਾਂ ਨੇ ਇਸ ਗੱਲ ਨੂੰ ਮੰਨਿਆ। ਇੱਥੇ ਕੋਈ ਜਿੱਤ ਹਾਰ ਦਾ ਮਸਲਾ ਨਹੀਂ ਹੁੰਦਾ, ਇੱਥੇ ਕੋਈ ਨੀਵਾਂ ਦਿਖਾਉਣ ਦਾ ਮਸਲਾ ਨਹੀਂ ਹੁੰਦਾ। ਕੱਲ੍ਹ ਅਸੀਂ ਗੱਲ ਕਲੀਅਰ ਕਹੀ ਸੀ ਕਿ ਇਸ ਗੱਲ ਦੇ ਵਿੱਚ ਕਿਸੇ ਵੀ ਤਰ੍ਹਾਂ ਰਾਜਨੀਤੀ ਨਹੀਂ ਗੀ, ਕਿਸੇ ਵੀ ਤਰ੍ਹਾਂ ਨਾ ਇਹ ਦੇਖਿਆ ਜਾਵੇ, ਕਿਉਂਕਿ ਸਾਂਝੇ ਜਿਹੜਾ ਇਤਿਹਾਸ ਹੈ ਸਾਡਾ ਸਭ ਦਾ ਸਾਂਝਾ, ਪਰੰਪਰਾਵਾਂ ਜਿਹੜੀਆਂ ਉਹ ਸਭ ਦੀਆਂ ਸਾਂਝੀਆਂ ਨੇ, ਸਾਡੇ ਵਾਸਤੇ ਸ਼ਾਨ ਦੀ ਗੱਲ ਹੈ।
ਬਿਲਕੁਲ।
ਸੋ ਜਿਹੜੀ ਸਿੱਖੀ ਦੀ ਜਿਹੜੀ ਪਰੰਪਰਾ ਵਾ, ਉੱਥੇ ਮਾਤਮ ਨਹੀਂ ਹੈਗਾ, ਉੱਥੇ ਕੀ ਨਾ ਚੜ੍ਹਦੀ ਕਲਾ ਵਾ। ਹੁਣ ਗੁਰੂ ਸਾਹਿਬ ਨੇ ਜੋ ਕੱਲ੍ਹ ਗੱਲ ਜ਼ਿਕਰ ਚੱਲ ਰਹੀ ਸੀ ਕਿ ਗੁਰੂ ਸਾਹਿਬ ਨੇ ਜਦੋਂ ਬੱਚੇ ਆਪਣੇ ਸ਼ਹੀਦ ਹੋਏ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਦੋਂ ਜਿਹੜਾ ਕਿ ਉਹਨਾਂ ਨੇ ਜੈਕਾਰੇ ਛੱਡੇ ਆ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਨੂਰਾਂ ਮਾਏ ਤੋਂ ਲੱਗਿਆ ਤਾਂ ਉਹਨਾਂ ਨੇ ਗੁਰੂ ਦਾ ਸ਼ੁਕਰ ਕੀਤਾ ਕਿ ਤੁਹਾਡੀ ਅਮਾਨਤ ਤੁਹਾਡੇ ਕੋਲੇ ਪਹੁੰਚੀ, ਠੀਕ ਹੈ ਨਾ। ਸੋ ਇਹ ਸਿੱਖਾਂ ਦੀ ਇਸ ਵਿਲੱਖਣ ਇਤਿਹਾਸ ਸੀ, ਇਹ ਜਿਹੜੀ ਹੈ ਇਹ ਵਿਲੱਖਣ ਹੈ ਸਾਡਾ ਪਰੰਪਰਾ ਵਿਲੱਖਣ ਹੈ। ਸੋ ਇਸ ਕਰਕੇ ਸਰਕਾਰ ਨੇ ਚੰਗਾ ਕੰਮ ਕੀਤਾ ਕਿਉਂਕਿ ਪੰਜਾਬ ਦੀ
ਸੋ ਗਰੇਵਾਲ ਸਾਹਿਬ, ਜ਼ੀ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਮੁੱਚੀ ਸੰਗਤ ਨੂੰ ਇਸ ਸ਼ਹੀਦੀ ਜੋੜ ਮੇਲ ਦੇ ਮੌਕੇ ਤੇ, ਸਿੰਘ ਸਭਾ ਮੌਕੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਜਿੱਥੇ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਹੈ ਤਾਂ ਉੱਥੇ ਦੂਰ ਦਰਾਡੇ ਸੰਗਤ ਵੀ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਚੰਗੀ ਗੱਲ ਆ, ਨੌਜਵਾਨੀ ਜਿਹੜੀ ਆ ਰਹੀ ਆ, ਨੌਜਵਾਨੀ ਜਿਹੜੀ ਹੈ ਇੱਕ ਮਰਜ਼ਾਦਾ ਚਾਹਣ, ਮੇਲਾ ਵੇਖਣ ਆਉਣ, ਸ਼ਹੀਦਾਂ ਦੀ ਜਿਹੜੀ ਕੁਰਬਾਨੀ ਹੈ ਉਹਦੇ ਅਰਥਾਂ ਨੂੰ ਸਮਝਣ।
ਤੇ ਆਪਣੇ ਆਪ ਨੂੰ ਗੁਰੂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦੇਣ, ਦਸਤਾਰਾਂ ਸਜਾ ਕੇ ਆਉਣ। ਸੋ ਇੱਕ ਚੰਗੇ ਮਾਹੌਲ ਚ ਆਉਣ, ਨਾ ਕਿ ਇੱਕ ਮੇਲਾ ਵੇਖਣ ਆਉਣ। ਅੱਗੇ ਨਾਲੋਂ ਬਹੁਤ ਫਰਕ ਹੈ। ਸੰਸਥਾਵਾਂ ਨੇ ਵੀ ਇਸ ਗੱਲ ਲਈ ਪ੍ਰਚਾਰ ਕੀਤਾ, ਨੌਜਵਾਨਾਂ ਨੇ ਵੀ ਇਸ ਗੱਲ ਲਈ ਸਹਿਯੋਗ ਕੀਤਾ। ਤੁਸੀਂ ਦੇਖੋ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਦਸਤਾਰ ਕੈਂਪ ਲਾਏ ਜਾ ਰਹੇ ਨੇ। ਇਹ ਚੰਗੀ ਸ਼ੁਰੂਆਤ ਹੈ, ਚੰਗੀ ਗੱਲ ਹੈ। ਸੋ ਅਸੀਂ ਤਾਂ ਸਰਕਾਰ ਦਾ ਵੀ ਇਸ ਗੱਲ ਦੀ ਸਵਾਗਤ ਕਰਦੇ ਹਾਂ ਕਿ ਸਰਕਾਰ ਵੀ ਆਵੇ, ਸਭ ਦਾ ਸਾਂਝਾ ਵਾ ਇਹ ਦਿਨ, ਸ਼ਹੀਦੀ ਜਿਹੜਾ ਜੋੜ ਮੇਲ ਹੈ ਸਭ ਦਾ ਸਾਂਝਾ। ਸਰਕਾਰ ਨੂੰ ਵੀ ਇਸ ਦਾ ਸੱਦਾ ਦਿੰਦੇ ਹਾਂ, ਆਵੇ, ਸ਼ਾਮਲ ਹੋਵੇ ਤੇ ਹੋਣਾ ਬਣਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਇਸ ਮੁਤਲਕ। ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਵੀ ਸਪਸ਼ਟ ਤੌਰ ਤੇ ਗੱਲਬਾਤ ਸਾਂਝੀ ਕੀਤੀ ਕਿ ਇਹ ਕੋਈ ਜਿੱਤ ਹਾਰ ਦਾ ਮਸਲਾ ਨਹੀਂ ਹੈ, ਗੁਰਮਤਿ ਸਿਧਾਂਤਾਂ ਦੇ ਜੋ ਚੀਜ਼ ਉਲਟ ਹੈ ਉਸ ਦਾ ਦੱਸਣਾ ਜਿਹੜਾ ਸਾਡਾ ਮੁੱਢਲਾ ਫਰਜ਼ ਹੈ, ਅਸੀਂ ਉਹਨੂੰ ਦੱਸਾਂਗੇ। ਇਸ ਦੇ ਮੱਦੇਨਜ਼ਰ ਪਹਿਲਾਂ ਜੋ ਚੀਫ ਮਿਨਿਸਟਰ ਮਾਨ ਨੇ ਟਵੀਟ ਦੇ ਜ਼ਰੀਏ ਜੋ ਹੈ ਜਾਣਕਾਰੀ ਸਾਂਝੀ ਕੀਤੀ ਸੀ ਮਾਤਮੀ ਬਿਗਲ ਵਜਾਉਣ ਦੇ ਫੈਸਲੇ ਦੀ, ਤਾਂ ਬੀਤੇ ਦਿਨ ਉਸ ਦੀ ਵਿਰੋਧਤਾ ਜਤਾਈ ਗਈ। ਤਾਂ ਹੁਣ ਅੱਜ ਚੀਫ ਮਿਨਿਸਟਰ ਮਾਨ ਨੇ social media handle account X ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਅਸੀਂ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲੈਂਦੇ ਹਾਂ। ਸੋ ਉਹਨਾਂ ਨੇ ਨਾਲ ਲਿਖਿਆ ਕਿ ਆਖਿਰ ਕਿਉਂ ਅਜਿਹਾ ਸੀ। ਉਹਨਾਂ ਨੇ ਲਿਖਿਆ ਹੈ ਕਿ ਮੈਂ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀ ਸੰਗਤ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ। ਤਾਂ ਉੱਥੇ ਹੀ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਜਿੱਥੇ ਇਸ ਦਾ ਸਵਾਗਤ ਕੀਤਾ ਹੈ ਕਿ ਠੀਕ ਹੈ, ਤਾਂ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਤੋਂ ਸੀਨੀਅਰ ਬੁਲਾਰੇ ਨੇ ਮਲਵਿੰਦਰ ਕੰਗ ਫੋਨ ਲਾਈਨ ਤੇ ਸਾਡੇ ਨਾਲ ਜੁੜੇ ਨੇ। ਕੰਗ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਤੇ ਖਾਸ ਤੌਰ ਤੇ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਗਿਆ। ਹਾਲਾਂਕਿ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹ ਕਹਿੰਦੇ ਇਹ ਕੋਈ ਜਿੱਤ ਹਾਰ ਦਾ ਮਸਲਾ ਨਹੀਂ ਸੀ, ਗੁਰਮਤਿ ਸਿਧਾਂਤਾਂ ਦੇ ਜੋ ਉਲਟ ਸੀ ਦੱਸਣਾ ਸਾਡਾ ਫਰਜ਼ ਸੀ।
ਜੀ ਹੈਲੋ।
ਕੀ ਕਹੋਗੇ ਜੀ?
ਨਹੀਂ ਦੇਖੋ, ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਜਿਸ ਭਾਵਨਾਵਾਂ ਦਾ ਅੱਜ ਪ੍ਰਗਟਾਵਾ ਕੀਤਾ ਟਵੀਟ ਦੇ ਰਾਹੀਂ, ਇਹੀ ਸੱਚੇ ਸਿੱਖ ਦੀ ਇੱਕ ਭਾਵਨਾ ਆ।
ਹਾਂਜੀ ਕੰਗ ਸਾਹਿਬ।
ਅਸੀਂ ਇਹ ਦਿਨਾਂ ਨੂੰ ਬੇਸਿਕਲੀ ਜਿਹੜਾ ਮਾਤਮ ਵਾਲੀ ਵੀ ਗੱਲ ਆਈ ਸੀ, ਉਹਦੇ ਪਿੱਛੇ ਵੀ ਬਿਗਲ ਵਜਾਉਣ ਵਾਲੀ, ਉਹਦੇ ਪਿੱਛੇ ਵੀ ਮਨਸ਼ਾ ਕੋਈ ਹੋਰ ਨਹੀਂ ਸੀ। ਮਨਸ਼ਾ ਇਹ ਸੀ ਵੀ ਉਹ ਮਹਾਨ ਕੁਰਬਾਨੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਜਿਹੜੀਆਂ ਦੁਨੀਆ 'ਚ ਜਿਨ੍ਹਾਂ ਦਾ ਉਦਾਹਰਣ ਦੇਖਣ ਨੂੰ ਐਗਜ਼ਾਮਪਲ ਨਹੀਂ ਮਿਲਦਾ, ਕੋਈ ਹੋਰ ਕੋਈ ਇਹੋ ਜਿਹਾ ਇਤਿਹਾਸ ਨਹੀਂ ਮਿਲਦਾ, ਉਹਨਾਂ ਛੋਟੇ ਸਾਹਿਬਜ਼ਾਦਿਆਂ, ਉਹਨਾਂ ਵੱਡੇ ਸਾਹਿਬਜ਼ਾਦਿਆਂ ਨੂੰ ਆਪਾਂ ਦਿਨਾਂ 'ਚ ਯਾਦ ਕਰਦੇ ਹਾਂ ਦੁਨੀਆ ਭਰ 'ਚ, ਔਰ ਅਗਲੀ ਪੀੜ੍ਹੀ ਵੀ ਉਹਦੇ ਨਾਲ ਜੁੜੇ। ਔਰ ਖਾਸ ਕਰ ਉਹ 'ਚ ਟਾਈਮਿੰਗ ਦਾ ਮੁੱਖ ਮੰਤਰੀ ਨੇ ਜ਼ਿਕਰ ਕੀਤਾ ਸੀ 10 ਵਜੇ ਤੋਂ ਲੈ ਕੇ 10:10 ਤੱਕ ਇਹ ਦਿਨਾਂ 'ਚ, ਤਾਂ ਕਿ ਅਸੀਂ ਸਾਵਧਾਨ ਹੋ ਕੇ ਅਸੀਂ ਪਰਮਾਤਮਾ ਨੂੰ ਯਾਦ ਕਰੀਏ ਔਰ ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕਰੀਏ। ਉਹਦੇ ਪਿੱਛੇ ਮਨਸ਼ਾ ਇਹ ਸੀ। ਲੇਕਿਨ ਅੱਜ ਜਦੋਂ ਸਤਿਕਾਰਯੋਗ ਜਥੇਦਾਰ ਸਾਹਿਬ ਜਿਹੜੇ ਸੁਪਰੀਮ ਹੈ ਸਿੱਖ ਕੌਮ ਦੇ, ਜਦੋਂ ਉਹਨਾਂ ਦਾ ਆਦੇਸ਼ ਹੋ ਗਿਆ 28 ਤਰੀਕ ਦਾ, ਤੇ ਮੈਨੂੰ ਲੱਗਦਾ ਵੀ ਇਹ ਬਹੁਤ ਮੁੱਖ ਮੰਤਰੀ ਜੀ ਨੇ ਇੱਕ ਸਟੇਟਸਮੈਨ, ਇੱਕ ਸੱਚੇ ਸਿੱਖ ਦੀ ਤਰ੍ਹਾਂ ਜਿਹੜੀਆਂ ਸਾਡੀਆਂ ਰਵਾਇਤਾਂ, ਰੀਤ, ਜਿਹੜਾ ਸਤਿਕਾਰ ਹੈ ਇੱਕ ਚੇਅਰ ਨੂੰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਆਪਣਾ ਉਹ ਜਿਹੜਾ ਵਾਪਸ ਲਿਆ ਆ। ਔਰ ਮੈਨੂੰ ਲੱਗਦਾ ਬਿਲਕੁਲ ਠੀਕ ਗੱਲ ਹੈ, ਕੋਈ ਰਾਜਨੀਤੀ ਇੱਥੇ ਹੋਣੀ ਵੀ ਨਹੀਂ ਚਾਹੀਦੀ ਸੀ ਔਰ ਜਥੇਦਾਰ ਸਾਹਿਬ ਦਾ ਸੁਪਰੀਮ ਜਿਹੜੇ ਪੋਸਟ ਹੈ ਉਹਦਾ ਸਤਿਕਾਰ ਵੀ ਹੋਣਾ ਚਾਹੀਦਾ। ਔਰ ਮੁੱਖ ਮੰਤਰੀ ਜੀ ਨੇ ਹਮੇਸ਼ਾ ਹੀ ਇਸ ਗੱਲ ਤੇ ਪਹਿਲ ਦਿੱਤੀ ਆ।
ਸੋ ਬਿਲਕੁਲ ਬਿਲਕੁਲ ਕੰਗ ਸਾਹਿਬ, ਮੈਂਬਰ ਸਾਹਿਬਾਨਾਂ ਨੇ ਜਿਹੜਾ ਧੰਨਵਾਦ ਕੀਤਾ ਪੰਜਾਬ ਸਰਕਾਰ ਦਾ, ਤੇ ਉੱਥੇ ਹੀ ਬਤੌਰ ਇੱਕ ਸੀਨੀਅਰ ਬੁਲਾਰੇ ਦੇ ਤੌਰ ਤੇ ਆਮ ਆਦਮੀ ਪਾਰਟੀ ਦੁਆਰਾ, ਪੰਜਾਬ ਸਰਕਾਰ ਦੁਆਰਾ ਸ਼ਹੀਦੀ ਜੋੜ ਮੇਲ ਦੇ ਮੌਕੇ ਤੇ, ਸਿੰਘ ਸਭਾ ਮੌਕੇ ਤੇ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸੋ ਉਸ ਦਿਨ ਵੀ ਕੋਈ ਮਨਸ਼ਾ ਗਲਤ ਨਹੀਂ। ਮੈਂ ਦੇਖੋ, ਗੱਲ ਇਹ ਆ ਵੀ ਸਿੱਖ ਕੌਮ ਦੀ ਜਿਹੜੀ ਵਿਰਾਸਤ ਹੈ, ਜਿਹੜੀ ਸਿੱਖ ਕੌਮ ਜਿਹੜੀਆਂ ਨੀਹਾਂ ਤੇ ਖੜੀ ਆ, ਉਹਨਾਂ ਨੀਹਾਂ 'ਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਦੇ ਜਿਹੜਾ ਖੂਨ ਜਿਹੜਾ ਉੱਥੇ ਪਿਆ ਆ, ਉਹ ਸਾਡੀ ਮਹਾਨ ਵਿਰਾਸਤ ਹੈ। ਔਰ ਜਿਸ ਤਰੀਕੇ ਨਾਲ ਉਹਨਾਂ ਨੇ ਜ਼ੁਲਮ ਦਾ, ਜਿਹੜੀ ਹੈਵਾਨੀਅਤ ਦਾ ਸਾਹਮਣਾ ਕੀਤਾ ਆ, ਜਿਸ ਤਰੀਕੇ ਨਾਲ ਉਹਨਾਂ ਨੇ ਇਨਸਾਨੀਅਤ ਦੇ ਪੱਖ 'ਚ ਹਾਂ ਦਾ ਨਾਰਾ ਮਾਰਿਆ, ਉਹਦਾ ਉਹ ਬੇਜੋੜ ਹੈ। ਕੋਈ ਦੁਨੀਆ 'ਚ ਕੋਈ ਉਹਦਾ ਕੋਈ ਇਤਿਹਾਸ ਨਹੀਂ ਮਿਲਦਾ ਕਿਤੇ ਹੋਰ। ਤੇ ਸਾਨੂੰ ਤੇ ਇਹਨਾਂ ਦਿਨਾਂ 'ਚ ਸਾਰਿਆਂ ਨੂੰ ਹੀ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹੀਦਾ ਆ, ਉਹ ਤੋਂ ਪ੍ਰੇਰਣਾ ਲੈਣੀ ਚਾਹੀਦੀ ਆ ਔਰ ਜਿਹੜੀ ਸਾਡੀ ਵਿਰਾਸਤ ਹੈ ਉਹਨੂੰ ਗਾਂਹ ਵਧਾਉਣਾ ਚਾਹੀਦਾ ਹੈ। ਤਾਂ ਸਾਰੇ ਇਹ 'ਚ ਕੋਈ ਰਾਜਨੀਤੀ ਨਹੀਂ, ਕੋਈ ਦੂਜੀ ਤੀਜੀ ਗੱਲ ਨਹੀਂ, ਸਿਰਫ ਤੇ ਸਿਰਫ ਆਪਣੀ ਮਹਾਨ ਵਿਰਾਸਤ ਨੂੰ ਵਿਰਾਗਮਈ ਤਰੀਕੇ ਨਾਲ ਯਾਦ ਕਰੀਏ ਔਰ ਉਸ ਪਰੰਪਰਾ ਨੂੰ ਅੱਗੇ ਲੈ ਕੇ ਜਾਈਏ, ਇਹਦਾ ਪ੍ਰਣ ਲਈਏ। ਇਹੀ ਮੈਨੂੰ ਲੱਗਦਾ ਹੈ ਸਭ ਤੋਂ ਵੱਡਾ ਸੰਦੇਸ਼ ਗੁਰੂ ਸਾਹਿਬ ਦਾ ਹੈ।
ਠੀਕ ਹੈ ਕੰਗ ਸਾਹਿਬ, ਸ਼ੁਕਰੀਆ ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ। ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਐਸਜੀਪੀਸੀ ਮੈਂਬਰ ਸਾਹਿਬਾਨਾਂ ਨੇ ਜਿੱਥੇ ਧੰਨਵਾਦ ਕੀਤਾ ਪੰਜਾਬ ਸਰਕਾਰ ਦਾ, ਤਾਂ ਉੱਥੇ ਹੀ ਸੀਨੀਅਰ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ ਮਲਵਿੰਦਰ ਕੰਗ, ਉਹਨਾਂ ਨੇ ਵੀ ਕਿਹਾ ਕੋਈ ਐਸੀ ਭਾਵਨਾ ਨਹੀਂ ਸੀ ਚੀਫ ਮਿਨਿਸਟਰ ਮਾਨ ਦੀ, ਲੇਕਿਨ ਹੁਣ ਉਹਨਾਂ ਨੇ ਫੈਸਲਾ ਵਾਪਸ ਲਿਆ ਮਾਤਮੀ ਬਿਗਲ ਵਜਾਉਣ ਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਜਿਹੜੇ ਹੁਕਮ ਜਾਰੀ ਹੋਏ ਤਾਂ ਉਸ ਦੇ ਮੱਦੇਨਜ਼ਰ ਇੱਕ ਬਤੌਰ ਸਿੱਖ ਦੇ ਤੌਰ ਤੇ, ਇੱਕ ਚੰਗੇ ਸਿੱਖ ਦੇ ਤੌਰ ਤੇ ਚੀਫ ਮਿਨਿਸਟਰ ਮਾਨ ਨੇ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ। ਸੋ ਉਥੇ ਚੀਫ ਮਿਨਿਸਟਰ ਮਾਨ ਨੇ ਜੋ ਟਵੀਟ ਕੀਤਾ, ਇੱਕ ਵਾਰ ਮੁੜ ਤੋਂ ਮੈਂ ਅਗਰ ਉਹਦਾ ਜ਼ਿਕਰ ਕਰਾਂ ਤਾਂ ਉਹ ਟਵੀਟ ਕਰਕੇ ਲਿਖਦੇ ਆ ਕਿ ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀ ਸੰਗਤ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਪੈਣ। ਇਸ ਦੇ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ।